ਹਮੇਸ਼ਾ ਤੁਸੀਂ ਕਹਿੰਦੇ ਰਹਿੰਦੇ ਸਵਰਾਜ ਵਿਖਾਓ, ਫਾਰਮ 60 ਵਿਖਾਓ, ਫਾਰਮ 60, ਸਵਰਾਜ ਦੀ ਹਮੇਸ਼ਾ ਚਰਚਾ ਕਰਦੇ ਰਹਿੰਦੇ ਆ। ਤੁਹਾਡੇ ਲਈ ਦੋਨੇ ਟਰੈਕਟਰ ਹੀ ਲੈ ਕੇ ਹਾਜ਼ਰ ਹਾਂ ਆਪਾਂ। ਤੇ ਜਿਨ੍ਹਾਂ ਨੇ ਲੈਣੇ ਆ, ਨੰਬਰ ਸਕਰੀਨ ਤੇ ਵੀ ਚਲਾ ਦਾਂਗੇ ਤੇ ਉੱਤੇ ਵੀਡੀਓ 'ਚ ਵੀ ਦਿਖਾ ਦਿੰਦੇ ਆ ਹੁਣੇ। ਪਹਿਲਾਂ ਤੁਹਾਨੂੰ ਕੰਡੀਸ਼ਨ ਦੀ ਗੱਲ ਕਰਦੇ ਹਾਂ। ਸਵਰਾਜ 855 4 ਸਟਾਰ ਤੇ 17 ਮਾਡਲ, 5,30,000 ਰੁਪਏ ਡਿਮਾਂਡ। ਅਗਲੇ ਬੰਨੇ ਲਾਈਟ ਲੱਗੀ, ਹਰਿਆਣਾ ਨੰਬਰ ਤੇ ਪਾਵਰ ਸਟੀਅਰਿੰਗ ਟਰੈਕਟਰ ਹੈ, ਸਿੰਗਲ ਐਕਟਿੰਗ ਪਾਵਰ ਸਟੀਅਰਿੰਗ ਹੈ, ਤਿੰਨ ਸਿਲੰਡਰ ਦੇ ਨਾਲ ਹੁੰਦਾ। ਟਾਇਰ ਚੰਗੇ ਪਏ ਨੇ, ਬਾਡੀ ਲਾਈਨ ਦਾ ਕੰਡੀਸ਼ਨ ਦਾ ਚੰਗਾ ਪਿਆ, ਟਾਇਰ ਕੰਡੀਸ਼ਨ ਹੈ ਜਿਹੜੀ ਦੇਖ ਸਕਦੇ ਤੁਹਾਡੇ ਸਾਹਮਣੇ, ਇੱਕਦਮ ਸਾਫ਼ ਪਈ ਆ ਤੇ ਮੈਟ ਲੱਗਾ, ਸੈਂਟਰ ਗੇਅਰ ਦੇ ਨਾਲ। ਜੇ ਗੱਲ ਕਰੀਏ ਇਹਦੀ ਰਿਵਰਸ PTO, 4 star ਹੈ ਜੀ, ਠੀਕ ਹੈ। ਟਰੈਕਟਰ ਤੁਸੀਂ ਦੇਖ ਸਕਦੇ ਕਿੰਨਾ ਸਾਫ਼ ਹੈ। ਜੇ ਰੇਟ ਦੀ ਗੱਲ ਕਰੀਏ, ਦੁਬਾਰਾ ਫਿਰ ਦੱਸਦੇ ਹਾਂ, 5.30 ਡਿਮਾਂਡ ਹੈ, 17 ਮਾਡਲ ਹੈ, ਮੌਕੇ ਤੇ ਮਾਣ ਤਾਣ ਹੋ ਜਾਏਗਾ, ਠੀਕ ਹੈ ਜੀ। ਇਹ ਖੜੇ ਨੇ ਡਿਊਜ਼ ਫਾਰ ਏਜੰਸੀ 'ਚ ਤੇ ਇੱਧਰ ਡਿਊਜ਼ ਫਾਰ ਦਾ ਵੀ ਖੜਾ। ਇਸ ਤੋਂ ਬਾਅਦ ਫਾਰਮ 60 ਵਿਖਾਉਣੇ ਆ। ਵੀਡੀਓ ਨੂੰ ਸ਼ੇਅਰ ਕਰਦੇ ਨੇ ਜਿਹੜੇ ਲੋਕ ਜੁੜੀ ਜਾਂਦੇ ਨੇ ਤੇ ਸ਼ੇਅਰ ਕਰਕੇ ਜਾਇਆ ਜੇ, ਕਿਉਂਕਿ ਕਿਸੇ ਨੇ ਲੈਣਾ ਹੋਇਆ ਉਹ ਲੈ ਆ ਸਕਦਾ। ਆ ਡਿਊਜ਼ ਫਾਰ ਦੀ ਏਜੰਸੀ ਇੱਥੇ, ਠੀਕ ਹੈ। ਟਰੈਕਟਰ ਇਹ ਵੀ ਆ 55, ਇੱਥੇ CRD tractor ਆ ਚੁੱਕੇ ਨੇ, ਠੀਕ ਹੈ। ਇਹ ਸ਼ਿਫਟ ਹੋ ਗਈ ਵੈਸੇ ਏਜੰਸੀ ਤੇ ਤੁਸੀਂ ਜੇ ਕਿਸੇ ਨੇ ਲੈਣਾ ਡਿਊਜ਼ ਫਾਰ ਦਾ ਨਵਾਂ, ਏਜੰਸੀ ਚੋਂ ਲੈ ਆ ਸਕਦੇ ਜੇ। ਇਹ ਹੈਗੀ ਫਤਿਹਾਬਾਦ ਆਟੋ ਮਾਰਕੀਟ 'ਚ ਤੇ ਆਹ ਖੜਾ ਨਵਾਂ ਟਰੈਕਟਰ। ਹੁਣ ਕਰੋ ਗੱਲ ਵੀ ਜਿਹਨੇ ਕਰਨਾ, ਕੋਈ ਕਮੈਂਟ ਕਰ ਸਕਦਾ ਇਹਦੇ ਤੇ ਵੀ ਪੁਰਾਣਾ, ਦੱਸੋ। ਪਹਿਲਾਂ ਮੈਂ ਤੁਹਾਨੂੰ ਮਾਡਲ ਦੱਸਦਾ, ਫਿਰ ਤੁਹਾਨੂੰ ਰੇਟ ਵੀ ਦੱਸਾਂਗੇ। 20 ਮਾਡਲ ਹੈ, ਠੀਕ ਹੈ। ਜੇ ਗੱਲ ਕਰੀਏ, ਦੇਖੋ ਲਾਈਟਾਂ ਪੂਰੀ ਕਲੈਰਿਟੀ ਨਾਲ ਸਾਫ਼ ਪਈਆਂ ਨੇ, ਧੋਤਾ ਜ਼ਰੂਰ ਹੈ ਟਰੈਕਟਰ, ਠੀਕ ਹੈ, ਧੋਤਾ ਹਜੇ ਟਰੈਕਟਰ ਜਮਾਂ ਕਾਲਾ ਰੰਗ ਆ ਟਾਇਰਾਂ ਤੇ ਵੇਖੋ, ਜਮਾਂ ਕਾਲਾ ਰੰਗ, ਸਫਾਈ ਦਾ ਕੰਮ ਕੀਤਾ ਵੀ ਦੇਖੋ ਧੋਤਾ ਕਿੰਨਾ, ਦੇਖੋ ਰੰਗ ਰੋਗਨ ਤੁਸੀਂ ਕਹੋਗੇ। ਤੇ ਜੇ ਗੱਲ ਕਰੀਏ ਟਰੈਕਟਰ ਚੱਲਿਆ ਵੀ ਮੈਨੂੰ ਲੱਗਦਾ ਹਿਸਾਬ ਦਾ ਟਰੈਕਟਰ, ਮੈਂ ਵੇਖਦਾ ਮੀਟਰ ਤੇ ਕਿੰਨਾ ਚੱਲਿਆ, ਪਰ ਇਧਰੋਂ ਨਹੀਂ, ਰਹਿਣ ਦੋ। ਹਿੱਟ ਗਾਰਡ ਲੱਗੇ ਹੋਏ ਆ, ਫਾਰਮ 60 ਹੈ, T20 speed gear box ਹੈ। ਇਹਦੀ ਡਿਮਾਂਡ ਹੈ ਨਾ ਜਿਹੜੀ, ਇਹ ਹੈਗੀ 6 ਲੱਖ ਤੇ ਸ਼ਾਇਦ ਤੱਕ 50 ਜਾਂ 30 ਹਜ਼ਾਰ ਹੈ, ਠੀਕ ਹੈ। ਪਰ ਸਾਫ਼ ਬੜੀ ਕੰਡੀਸ਼ਨ ਦਾ ਟਰੈਕਟਰ ਪਿਆ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ, ਕੇਅਰ ਵਾਲਾ। ਤੇ ਜੇ ਕਿਸੇ ਨੇ ਲੈਣਾ, ਏਜੰਸੀ 'ਚ ਖੜਾ, ਠੀਕ ਹੈ, ਮੈਂ ਨੰਬਰ ਦੇਣਾ, ਤੁਸੀਂ ਲੈ ਆ ਸਕਦੇ ਜੀ। ਇੰਨੀ ਸਾਫ਼ ਕੰਡੀਸ਼ਨ ਦਾ ਟਰੈਕਟਰ ਕਿਤੇ ਨਹੀਂ ਮਿਲਣਾ, ਠੀਕ ਹੈ। ਜਿਹੜੀ ਗੱਲ ਕਹੀ ਉਹੀ ਨਿਕਲਣੀ ਆ, ਠੀਕ ਹੈ, ਜਮਾਂ ਸਾਫ਼। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਬਿਲਕੁਲ ਓਕੇ ਤੇ ਵਧੀਆ ਕੰਡੀਸ਼ਨ ਦੇ ਟਾਇਰ ਨੇ, ਅਪੋਲੋ ਵਾਲੇ ਟਾਇਰ ਨੇ, 16 9 28 ਦੇ ਟਾਇਰ ਹੈ। ਤੇ ਸਿੰਘ ਟਰੈਕਟਰ ਏਜੰਸੀ ਆ ਆਟੋ ਮਾਰਕੀਟ 'ਚ, ਠੀਕ ਹੈ ਜੀ। ਨੰਬਰ ਤੁਸੀਂ ਸਕਰੀਨ ਤੇ ਉੱਤੇ ਆ ਨੋਟ ਕਰ ਲਿਆ ਜੀ ਤੇ ਵੀਡੀਓ ਨੂੰ ਸ਼ੇਅਰ ਕਰਕੇ ਜਾਣਾ ਹੁਣ ਤੁਸੀਂ, ਠੀਕ ਹੈ। ਕਿਸਾਨਾਂ ਨੇ ਸਾਰਿਆਂ ਨੇ ਸ਼ੇਅਰ ਕਰਨਾ, ਸ਼ੇਅਰ ਨਹੀਂ ਤੁਸੀਂ ਰੁਕਣ ਦੇਣੇ ਵੀਡੀਓ ਤੇ ਇਸ ਤੇ। ਤੇ 9416355602 ਅਗਲਾ ਨੰਬਰ, ਬਾਕੀ ਮੈਂ ਇੱਕ ਸਕਰੀਨ ਤੇ ਚਲਾ ਦੂੰਗਾ, 9466048410, ਠੀਕ ਹੈ। ਸ਼ੇਅਰ ਕਰਨਾ ਹੁਣ ਵੀਡੀਓ ਨੂੰ ਤੁਸੀਂ, ਆਹ ਟਰੈਕਟਰ ਸੇਲ ਹੋ ਜਾਣਾ ਚਾਹੀਦਾ, ਕਿਉਂਕਿ ਚੀਜ਼ ਹੀ ਨਵੀਂ ਆ, ਕਿਸੇ ਕਿਸਾਨ ਦੇ ਹੱਥ ਲੱਗਣੀ ਚਾਹੀਦੀ, ਕਿਸੇ ਹੋਰ ਦੇ ਵਪਾਰੀ ਬੰਦੇ ਦੇ ਹੱਥ ਨਾ ਲੱਗੇ। ਮੈਂ ਕਹਿੰਦਾ ਇੰਨਾ ਸਾਫ਼ ਟਰੈਕਟਰ ਹੈ, ਛਿੱਕੇ ਬੰਦ ਪਿਆ, ਉਧਰੋਂ ਸਵਰਾਜ ਹੈ, ਉਹ ਡਿਊਸ ਫਾਰ ਦਾ ਚਲੋ ਏਜੰਸੀ ਦਾ ਹਨਾ, ਏਜੰਸੀ ਜੇ ਕਿਸੇ ਨੇ ਲੈਣਾ ਤਾਂ ਉਹ ਲਿਆ ਸਕਦਾ। ਦੋਨੇ ਟਰੈਕਟਰ ਤੁਹਾਡੇ ਡਿਮਾਂਡ ਵਾਲੇ ਦਿਖਾਤੇ। ਧੰਨਵਾਦ।